ਨੋਟਬੰਦੀ ਅਤੇ ਦੇਸ਼ ਵਿੱਚ ਕੈਸ਼ ਦੀ ਕਿੱਲਤ ਤੇ RBI ਦੇ ਗਵਰਨਰ Urjit Patel ਨੇ ਆਪਣੀ ਚੁੱਪੀ ਤੋੜੀ ਹੈ। Urjit Patel ਨੇ ਸਮਾਚਾਰ ਏਜੰਸੀ PTI ਨੂੰ ਦਿੱਤੇ ਇੰਟਰਵਿਊ ਦੇ ਵਿੱਚ ਕਿਹਾ ਹੈ ਕਿ ਇਮਾਨਦਾਰ ਨਾਗਰਿਕਾਂ ਦੀ ਪਰੇਸ਼ਾਨੀ ਨੂੰ ਘੱਟ ਕਰਨ ਲਈ ਸਾਰੇ ਕਦਮ ਚੁੱਕੇ ਜਾ ਰਹੇ ਨੇ। Urjit Patel ਨੇ ਕਿਹਾ ਕਿ 500 ਤੇ 1000 ਰੁਪਏ ਦੇ ਨੋਟ ਬੰਦ ਹੋਣ ਦੇ ਬਾਅਦ ਪੈਦਾ ਹੋਏ ਹਾਲਾਤ ਤੇ ਹਰ ਰੋਜ਼ ਨਜ਼ਰ ਰੱਖੀ ਜਾ ਰਹੀ ਹੈ। ਮੰਗ ਦੇ ਹਿਸਾਬ ਨਾਲ ਨੋਟ ਛਪਾਈ ਦੇ ਕੰਮ ਵਿੱਚ ਦੁਬਾਰਾ ਸੰਤੁਲਨ ਕਾਇਮ ਕਰ ਲਿਆ ਗਿਆ ਹੈ। ਨਵੇਂ ਨੋਟਾਂ ਨੂੰ ਇਸ ਹਿਸਾਬ ਨਾਲ ਬਣਾਇਆ ਗਿਆ ਹੈ ਕਿ ਕੋਈ ਆਸਾਨੀ ਨਾਲ ਉਸ ਦੀ ਨਕਲ ਨਹੀਂ ਕਰ ਸਕਦਾ। ਲੋਕ ਡੈਬਿਟ ਕਾਰਡ ਅਤੇ ਡਿਜੀਟਲ ਵਾਲੇਟ ਵਰਗੇ ਵਿਕਲਪਾਂ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ। ਇਸ ਨਾਲ ਲੈਣ ਦੇਣ ਆਸਾਨ ਅਤੇ ਸਸਤਾ ਹੋਵੇਗਾ। ਬੈਂਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਉਹ ਕਾਰੋਬਾਰੀਆਂ ਨੂੰ ਸਵਾਈਪ ਮਸ਼ੀਨਾਂ ਜ਼ਿਆਦਾ ਤੋਂ ਜ਼ਿਆਦਾ ਮੁਹੱਈਆ ਕਰਵਾਉਣ ਤਾਂ ਕਿ ਲੋਕ ਡੈਬਿਟ ਕਾਰਡਸ ਦਾ ਵੱਧ ਤੋਂ ਵੱਧ ਇਸਤੇਮਾਲ ਕਰ ਸਕਣ। ਬੈਂਕ ਅਤੇ ATM ਦੇ ਬਾਹਰ ਲਾਈਨ ਘੱਟ ਹੁੰਦੀ ਜਾ ਰਹੀ ਹੈ। ਬਾਜ਼ਾਰ ਵਿੱਚ ਦੁਬਾਰਾ ਰੌਣਕ ਵਾਪਸ ਆ ਰਹੀ ਹੈ। ਰੋਜ਼ਮਰਰਾ ਦੀਆਂ ਜ਼ਰੂਰੀ ਚੀਜ਼ਾਂ ਦੀ ਖਪਤ ਵਿੱਚ ਕਥਿਤ ਕਮੀ ਵਰਗੀ ਕੋਈ ਗੱਲ ਨਹੀਂ ਹੈ। ATM ਮਸ਼ੀਨਾਂ ਨੂੰ ਨਵੇਂ ਨੋਟਾਂ ਦੇ ਹਿਸਾਬ ਨਾਲ ਫਿੱਟ ਬਣਾਉਣ ਲਈ ਲਗਭਗ 40 ਤੋਂ 50 ਹਜ਼ਾਰ ਲੋਕਾਂ ਨੂੰ ਕੰਮ ਵਿੱਚ ਲਗਾਇਆ ਗਿਆ ਹੈ। ਆਮ ਤੌਰ ਤੇ ਚੁੱਪ ਰਹਿਣ ਵਾਲੇ Urjit Patel ਨੂੰ ਇਹ ਬਿਆਨ ਇਸ ਲਈ ਦੇਣਾ ਪਿਆ ਕਿਉਂਕਿ ਵਿਰੋਧੀ ਧਿਰ ਉਹਨਾਂ ਦੇ ਚੁੱਪ ਰਹਿ ਕੇ ਦੇਸ਼ ਨੂੰ ਗੁੰਮਰਾਹ ਕਰਨ ਦਾ ਇਲਜ਼ਾਮ ਲਗਾ ਰਹੀ ਸੀ।